ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਵਿੱਚ ਇੱਕ ਵਾਰ ਫਿਰ ਪ੍ਰਸ਼ਾਸਨ ਵੱਲੋਂ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਕੀਤੀ ਗਈ। ਪੱਟੀ ਵਿੱਚ ਦੋ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਹ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਐਸਐਸਪੀ ਤਰਨਤਾਰਨ ਅਭਿਮਨਿਊ ਰਾਣਾ ਵੱਲੋਂ ਸਾਂਝੀ ਕੀਤੀ ਗਈ।
ਇਹਨਾਂ ਨੇ ਅ, ਜਿਹੜੀ ਇੱਕ ਮਾਰਚ ਤੋਂ ਯੁੱਧ ਨਸ਼ਾ ਵਿਰੁੱਧ ਦੀ ਸ਼ੁਰੂਆਤ ਕੀਤੀ ਹੈ ਤੇ ਉਹਦੇ ਤਹਿਤ ਸਮਸਤ ਪੰਜਾਬ ਪੁਲਿਸ ਨੂੰ ਹੀ, ਤਰਨਤਾਰਨ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਜਿਹੜੀ ਹੈ ਹਾਸਲ ਹੋ ਰਹੀ ਹੈ। ਉਹਦੇ ਤੇ ਅ, ਵੱਡੀਆਂ ਰਿਕਵਰੀਆਂ ਵੀ ਹੋ ਰਹੀਆਂ, ਸਮਗਲਰ ਦੀ ਜਿਹੜੀ ਪ੍ਰਾਪਰਟੀ ਉਹ ਫਰੀਜ਼ ਵੀ ਕਰਾਈ ਜਾ ਰਹੀ ਹੈ। ਤੇ ਉਸੇ ਲੜੀ ਤਹਿਤ ਹੀ ਅੱਜ ਅ, ਇਹ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਕਿ ਦੋ ਬ੍ਰਦਰ ਸੀਗੇ, ਰਾਜੀਵ ਤੇ ਸਾਜਨ। ਸਾਜਨ ਜੇਲ੍ਹ ਦੇ ਅੰਦਰ ਹੈ ਤੇ ਰਾਜੀਵ ਅ, ਤੇ ਤੇਰਾਂ ਪਰਚੇ ਤੇ ਸਾਜਨ ਤੇ ਨੌਂ ਪਰਚੇ ਹੈ। ਇਹਨਾਂ ਵਿੱਚ ਕਮਰਸ਼ੀਅਲ ਪਰਚੇ ਵੀ ਹੈ। ਇਹਨਾਂ ਨੇ ਸਰਕਾਰੀ ਪੰਜਾਬ ਸਰਕਾਰੀ ਜ਼ਮੀਨ ਤੇ ਨਜਾਇਜ਼ ਤੌਰ ਤੇ ਨਸ਼ਿਆਂ ਦੀ ਕਮਾਈ ਤੋਂ ਜਿਹੜਾ ਇਹ ਕੰਸਟਰਕਸ਼ਨ ਕੀਤੀ ਹੋਈ ਸੀਗੀ। ਤੇ ਸਾਡੇ ਤਹਿਸੀਲਦਾਰ ਸਾਹਿਬ ਪੱਟੀ, ਇਹਨਾਂ ਨੂੰ ਜਦੋਂ ਸ਼ਿਕਾਇਤ ਮੌਸੂਲ ਹੋਈ ਕਿ ਵੀ ਇਹਨਾਂ ਨੇ ਨ- ਨਜਾਇਜ਼ ਉਸਾਰੀ ਕੀਤੀ ਹੋਈ ਹੈ, ਤੇ ਇਹਨਾਂ ਨੇ ਪੁਲਿਸ ਪ੍ਰੋਟੈਕਸ਼ਨ ਦੀ ਡਿਮਾਂਡ ਕਰਦੇ ਹੋਏ ਅੱਜ ਜਿਹੜੀ ਕਾਰਵਾਈ ਘਰ ਢਾਉਣ ਦੀ ਕੀਤੀ ਜਾ ਰਹੀ ਹੈ। ਦੇਖੋ, ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਤਕਰੀਬਨ ਤੇਰਾਂ ਕਰੋੜ ਦੀ ਸਤਾਈ ਪ੍ਰਾਪਰਟੀਆਂ ਜਿਹੜੀਆਂ ਉਹ ਫਰੀਜ਼ ਕੀਤੀ ਗਈਆਂ ਸਮਗਲਰ ਵੱਡੇ ਸਮਗਲਰਾਂ ਦੀ, ਤੇ ਇੱਕ ਸੌ ਤਰਤਾਲੀ ਕਿਲੋ ਦੇ ਕਰੀਬ ਜਿਹੜੀ ਹੈ ਹੀਰੋਇਨ ਦਾ ਸੀਜ਼ਰ ਕੀਤਾ ਗਿਆ ਹੈ, ਜਿਹੜੇ ਕਿ ਅ, ਮੇਰੇ ਖਿਆਲ ਸਭ ਤੋਂ ਵੱਧ ਹੀ ਤਰਨਤਾਰਨ ਪੁਲਿਸ ਦਾ ਹੋਣਾ ਹੈ। ਤੇ ਇਸ ਤੋਂ ਇਲਾਵਾ ਅ, ਜ- ਅ, ਜਿਹੜੀ ਅ, ਨਜਾਇਜ਼ ਤੌਰ ਤੇ ਉਸਾਰੀ ਕੀਤੀ ਹੋਈ ਪ੍ਰਾਪਰਟੀ ਹੈ, ਉਹ ਵੀ ਸਾਨੂੰ ਸਿਵਲ ਪ੍ਰਸ਼ਾਸਨ ਵੱਲੋਂ ਸਿਕਿਉਰਿਟੀ ਡਿਮਾਂਡ ਹੁੰਦੀ ਹੈ ਤੇ ਉਹ ਵੀ ਅਸੀਂ ਟਾਈਮ ਟੂ ਟਾਈਮ ਢਾਹ ਰਹੇ ਹਾਂ। ਤੇ ਅ, ਸਾਡੀ ਬੜੀ ਵਧੀਆ ਜਿਹੜੀ ਇਹ ਮੁਹਿੰਮ ਹੈ, ਪਬਲਿਕ ਨਹਿਰ ਨਾਲ ਚੱਲ ਰਹੀ ਹੈ, ਪਬਲਿਕ ਦੇ ਸਪੋਰਟ ਨਾਲ ਬੜੀ ਚੱਲ ਰਹੀ ਹੈ। ਪਬਲਿਕ ਵੱਲੋਂ ਜਿਹੜੀ ਵੀ ਇਨਫੋਰਮੇਸ਼ਨ ਆਉਂਦੀ ਹੈ, ਉਹਨੂੰ ਪ੍ਰਾਇਓਰਟੀ ਦੇ ਤੌਰ ਤੇ ਅਸੀਂ ਕਾਰਵਾਈ ਕਰਦੇ ਹੋਏ ਅ, ਜਿਹੜੇ ਕਿ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਵੀ ਕਰਾਉਂਦੇ ਆ, ਉਹਨਾਂ ਦਾ ਜਿਹੜਾ ਫ੍ਰੀ ਆਫ ਕੋਸਟ ਇਲਾਜ ਵੀ ਕਰਾਇਆ ਜਾਂਦਾ ਹੈ। ਤੇ ਜਿਹੜੇ ਇਸ ਕਾਰੋਬਾਰ ਤੇ ਦੂਜਿਆਂ ਦੇ ਘਰ ਉਜਾੜ ਰਹੇ ਆ, ਤੇ ਉਹਨਾਂ ਉਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਂਦਾ। ਉਹਨਾਂ ਤੇ ਜਿਹੜੀ ਤੁਸੀਂ ਕਾਰਵਾਈ ਵੇਖ ਹੀ ਰਹੇ ਹੋ, ਇੱਦਾਂ ਦੀ ਕਾਰਵਾਈ ਜਿਹੜੀ ਜਾਰੀ ਰਹਿੰਦੀ।